ਸਭਾ ਦੇ ਮੈਂਬਰਾਂ ਨੇ ਕਿਹਾ ਹੈ ਕਿ ਦਿਨੋ-ਦਿਨ ਵੱਧ ਰਹੇ ਤਾਪਮਾਨ ਨੂੰ ਘੱਟ ਕਰਨ ਦੇ ਉਪਰਾਲੇ ਵਜੋਂ ਇਹ ਕਦਮ ਚੁੱਕਿਆ ਗਿਆ ਹੈ। ਵਾਤਾਵਰਨ ਸਾਂਭ ਸੰਭਾਲ ਅਤੇ ਵੈਲਫੇਅਰ ਸਭਾ ਫਗਵਾੜਾ ਦੇ ਵੱਲੋਂ Hindustan welfare blood donor club ਦੇ ਸਹਿਯੋਗ ਦੇ ਨਾਲ ਵਣ ਮਹਾਉਤਸਵ ਮਨਾਇਆ ਗਿਆ। ਸਭਾ ਦੇ ਮੈਂਬਰਾਂ ਦੇ ਵੱਲੋਂ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਪਾਰਕ ਦੇ ਵਿੱਚ ਲਗਭਗ ਸੌ ਕਿਸਮ ਦੇ ਬੂਟੇ ਲਗਾਏ ਗਏ। ਇਹਨਾਂ ਦੇ ਵਿੱਚ ਸ਼ਾਨਦਾਰ ਫਲਾਂ ਵਾਲੇ ਤੇ ਫੁੱਲਾਂ ਵਾਲੇ ਬੂਟੇ ਸ਼ਾਮਿਲ ਸਨ। ਇਸ ਦੌਰਾਨ ਸਭਾ ਦੇ ਮੈਂਬਰਾਂ ਨੇ ਕਿਹਾ ਹੈ ਕਿ ਦਿਨੋ-ਦਿਨ ਵੱਧ ਰਹੇ ਤਾਪਮਾਨ ਨੂੰ ਘੱਟ ਕਰਨ ਦੇ ਉਪਰਾਲੇ ਵਜੋਂ ਇਹ ਕਦਮ ਚੁੱਕਿਆ ਗਿਆ ਹੈ। ਉਹਨਾਂ ਨੇ ਮੁਹੱਲਾ ਅਤੇ ਸ਼ਹਿਰ ਵਾਸੀਆਂ ਨੂੰ ਵੱਧ ਤੋਂ ਵੱਧ ਬੂਟੇ ਲਗਾਉਣ ਅਤੇ ਉਹਨਾਂ ਦੀ ਸਾਂਭ ਸੰਭਾਲ ਕਰਨ ਦੀ ਅਪੀਲ ਕੀਤੀ ਹੈ। ਇਸ ਮੁਹਿੰਮ ਦੇ ਵਿੱਚ ਕਲੱਬ ਦੇ ਮੈਂਬਰਾਂ ਤੋਂ ਇਲਾਵਾ ਪਤਵੰਤੇ ਸੱਜਣਾ, ਛੋਟੇ-ਛੋਟੇ ਬੱਚਿਆਂ ਤੇ ਬੀਬੀਆਂ ਨੇ ਵੀ ਹਿੱਸਾ ਲਿਆ ਹੈ। ਇਸ ਮੌਕੇ ਤੇ ਕਲੱਬ ਦੇ ਜਨਰਲ ਸਕੱਤਰ ਬਲਬੀਰ ਸਿੰਘ ਦੇ ਵੱਲੋਂ ਸਾਰੇ ਮੈਂਬਰਾਂ ਦਾ ਇਸ ਦਿਨ ਤੇ ਪਹੁੰਚਣ ਲਈ ਧੰਨਵਾਦ ਕੀਤਾ ਗਿਆ।
ਸਵੈ ਸੇਵੀ ਸੰਸਥਾਵਾਂ, ਜਿਨ੍ਹਾਂ 'ਚ Hindustan welfare blood donors club ਔਰ ਬਲਵੀਰ ਸਿੰਘ ਜੀ ਦੇ ਅਗਵਾਈ ਦੇ ਵਿੱਚ ਸਾਡੀ ਵਾਤਾਵਰਣ ਸਾਂਭ ਸੰਭਾਲ ਸੰਸਥਾ ਔਰ ਮਾਤਾ ਗੁਜਰ ਕੌਰ ਤੇ ਚਾਰ ਸਾਹਿਬਜ਼ਾਦਿਆਂ ਦੀ ਯਾਦ ਨੂੰ ਸਮਰਪਿਤ ਇਹ ਜਿਹੜਾ ਅਹ, ਹਰਗੋਬਿੰਦ ਸਾਹਿਬ ਨੂੰ ਸਮਰਪਿਤ ਇਹ ਪਾਰਕ, ਇਸ ਦੇ ਵਿੱਚ ਇਹਦੀ ਸਾਂਭ ਸੰਭਾਲ ਦੇ ਲਈ ਔਰ ਇਹ ਪਾਰਕ ਜਿਹੜਾ ਵਾ, ਜਿਹੜਾ ਵੀ ਇਸ ਪਾਰਕ ਦੇ ਵਿੱਚ ਆਉਂਦਾ, ਜਿਹੜਾ ਲਾਗੋਂ ਦੀ ਲੰਘਦਾ, ਉਸ ਨੂੰ ਵੀ ਅਹ, ਇਹ ਜਿਹੜਾ ਇੱਕ ਅਹਿਸਾਸ ਹੋਵੇ ਇੱਥੇ ਆ ਕੇ, ਇੱਕ ਸਵੱਛਤਾ ਦਾ ਇਤਿਹਾਸ ਹੋਵੇ। ਜਿਸ ਤਰ੍ਹਾਂ ਹੁਣੇ ਮੇਰੇ ਸਾਥੀ ਆਰ ਐਲ ਜੱਸੀ ਸਾਹਿਬ ਅ, ਇਸ ਵਾਤਾਵਰਣ ਦੀ ਸੰਭਾਲ ਦੇ ਵਾਤਾਵਰਣ ਸੰਭਾਲ ਪ੍ਰਤੀ ਸਭ ਨੂੰ ਜਾਗਰੂਕ ਕਰਦੇ ਹੋਏ ਇਹ ਸੰਦੇਸ਼ ਦੇ ਰਹੇ ਸੀ ਕਿ ਸਾਡਾ ਸਭ ਦਾ ਫਰਜ਼ ਆ। ਇਸ ਵੇਲੇ ਨੀਡ ਆਫ the R ਜਿਹੜੀ ਆ, ਉਹ ਮੇਨ ਇਹੀ ਆ ਕਿ ਵਾਤਾਵਰਣ ਦੇ ਜਿੰਨੇ ਵੀ ਅੰਗ ਆ, ਚਾਹੇ ਉਹ ਹਵਾ ਹੈ, ਪਾਣੀ ਹੈ, ਜਿਹੜੇ ਪ੍ਰਦੂਸ਼ਣ ਦੇ ਸਭ ਤੋਂ ਵੱਡੇ ਸਤਰ ਦੇ ਉੱਪਰ, ਜਿਹੜੇ ਲੈਵਲ ਦੇ ਉੱਪਰ ਜਿਹੜੇ ਪ੍ਰਦੂਸ਼ਣ ਜਿਹੜੇ ਹੋ ਰਹੇ ਆ, ਇਹਨਾਂ ਨੂੰ ਬਚਾਉਣ ਦੀ ਜਿਹੜੀ ਲੋੜ ਹੈ, ਉਹਨਾਂ ਦੇ ਵਿੱਚੋਂ ਸਭ ਤੋਂ ਪਹਿਲਾ ਕੰਮ ਇਹੀ ਆ ਕਿ ਜਿਸ ਵੇਲੇ ਅਸੀਂ ਵੱਧ ਤੋਂ ਵੱਧ ਦਰਖਤ ਜਿਹੜੇ ਆ, ਘੱਟੋ ਘੱਟ ਜੇ ਚੌਦਾਂ ਪਰਸੈਂਟ ਤੱਕ ਅਸੀਂ ਲੈ ਜਾਈਏ, ਜਿਹੜੇ ਕਿ ਲੋੜ ਆ, ਫੇਰ ਸਾਡਾ ਪਾਣੀ ਵੀ ਸੰਭਲਿਆ ਜਾਊਗਾ, ਫਿਰ ਸਾਡੀ ਹਵਾ ਵੀ ਸ਼ੁੱਧ ਹੋਊਗੀ। ਇਹ ਬੇਸਿਕ ਚੀਜ਼ ਆ। ਤੇ ਇਸ ਕਰਕੇ ਇਸ ਚੀਜ਼ ਨੂੰ ਮਹਿਸੂਸ ਕਰਦਿਆਂ ਹੋਇਆਂ ਅਸੀਂ ਇਹ ਪ੍ਰੋਜੈਕਟ ਜਿਹੜਾ ਹੈ, ਇਸ ਪਾਰਕ ਨੂੰ ਸੋਹਣਾ ਬਣਾਉਣ ਦਾ ਜਿਹੜਾ ਹੈ, ਸੋਹਣਾ ਵੀ ਬਣੂਗਾ, ਪਲੱਸ ਲੋਕਾਂ ਦੀ ਲੋੜ ਨੂੰ ਵੀ ਜਿਹੜਾ ਪੂਰਾ ਕਰੂਗਾ। ਸੋ ਬਹੁਤ ਬਹੁਤ ਮੁਬਾਰਕਬਾਦ ਹੈ ਜੀ।
ਪਾਰਕ ਵਿੱਚ ਆਏ ਮੇਰੇ ਦੋਸਤ, ਬਜ਼ੁਰਗ, ਬੱਚੇ ਤੇ ਭੈਣਾਂ, ਅੱਜ ਬਹੁਤ ਖੁਸ਼ੀ ਦਾ ਦਿਨ ਹੈ ਕਿ ਅਸੀਂ ਇਸ ਇਲਾਕੇ ਵਿੱਚ ਬੂਟੇ ਲਾ ਰਹੇ ਹਾਂ। ਇਸ ਬੂਟੇ ਲਾਉਣ ਦਾ ਜਿਹੜਾ ਜੋ ਜਿਹੜਾ ਸੰਘਰਸ਼ ਹੈ, ਸਰਦਾਰ ਬਲਬੀਰ ਸਿੰਘ ਤੇ ਬਾਕੀ ਇਹ ਦੋ ਜਥੇਬੰਦੀਆਂ ਹੈ ਕਿ ਇਹਨਾਂ ਦੀ ਜਥੇਬੰਦੀ ਹੈ ਵਾਤਾਵਰਣ ਸਾਂਭ ਸੰਭਾਲ ਵੈਲਫੇਅਰ ਸਭਾ ਤੇ ਦੂਜੀ ਹੈਗੀ ਆ ਅਹ, Hindustan welfare blood donor club Phagwara, ਤੇ ਇਹਨਾਂ ਦੇ ਸਰਦਾਰ ਅਮਰਜੀਤ ਸਿੰਘ ਜਿਹੜੇ ਇੱਥੋਂ ਦੇ ਮੇਨ ਨੇ, ਇਹਨਾਂ ਦੀ ਬਦੌਲਤ ਇਹ ਪਾਰਕ ਜਿਹੜਾ ਮੇਨਟੇਨ ਹੋਊਗਾ।
ਸੰਸਥਾਵਾਂ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡਾ ਸਹਿਯੋਗ ਕੀਤਾ, ਤੇ ਮੈਂ ਬੇਨਤੀ ਕਰਦਾ ਇਲਾਕਾ ਨਿਵਾਸੀਆਂ ਨੂੰ ਸਾਰੇ ਸਹਿਯੋਗ ਕਰਨ ਤਾਂ ਕਿ ਇਸ ਪਾਰਕ ਨੂੰ ਵਧੀਆ ਕਰਕੇ ਬਣਾਇਆ ਜਾਵੇ। ਇਹਦਾ ਜੋ ਨਾਮ ਹੈ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਸਮਰਪਿਤ ਸ੍ਰੀ ਗੁਰੂ ਹਰਗੋਬਿੰਦ ਪਾਰਕ। ਤੇ ਇਹਦੀ ਮੇਰੀ ਇਹੀ ਬੇਨਤੀ ਹੈ ਸਾਰੇ ਸੱਜਣਾਂ ਨੂੰ, ਇਲਾਕਾ ਨਿਵਾਸੀਆਂ ਨੂੰ, ਇਹਦੇ ਵਿੱਚ ਸਹਿਯੋਗ ਕਰੋ ਤਾਂ ਕਿ ਇਹਨੂੰ ਵਧੀਆ ਕਰਕੇ ਬਣਾਇਆ ਜਾਵੇ।
ਪ੍ਰੋਡਕਸ਼ਨ ਤੇ ਸਾਡਾ TV Lions film production house ਦੇ ਸਹਿਯੋਗ ਨਾਲ ਪੇਸ਼ ਕਰਦੇ ਨੇ ਜ਼ਫਰਨਾਮਾ ਫਤਿਹ ਦਾ ਪੱਤਰ। ਪੰਜਾਬ ਲੋਕ ਰੰਗ ਵੱਲੋਂ ਇਹ ਨਾਟਕ ਸੁਰਿੰਦਰ ਸਿੰਘ ਧਨੋਆ ਦੇ ਨਿਰਦੇਸ਼ਨਾਂ ਹੇਠ ਸਿਆਟਲ ਵਿੱਚ ਤਿੰਨ ਅਗਸਤ ਦਿਨ ਸ਼ਨੀਵਾਰ ਨੂੰ ਸ਼ਾਮੀ ਸਾਢੇ ਛੇ ਵਜੇ ਓਬਰਮ ਪਰਫਾਰਮਿੰਗ ਆਰਟਸ ਸੈਂਟਰ ਦੇ ਵਿੱਚ ਖੇਡਿਆ ਜਾਏਗਾ। ਵਧੇਰੇ ਜਾਣਕਾਰੀ ਜਾਂ ਟਿਕਟ ਲੈਣ ਦੇ ਲਈ ਸੰਪਰਕ ਕਰੋ ਸਿਮਰਨ ਸਿੰਘ ਪੰਜ ਇੱਕ ਪੰਜ ਛੇ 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 ਜ਼ੀਰੋ ਚਾਰ ਤਿੰਨ ਨੌਂ। Live Punjabi TV ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.